ਹਾਂ
ਮੈਂ ਉਹ ਕਹਿੰਦਾ ਨਾ ਕਿ ਜੰਗਲ ਸੀਗਾ, ਮੇਰੇ ਗੱਲ ਯਾਦ ਆ ਗਈ।
ਹਾਂ ਹਾਂ।
ਜੰਗਲ 'ਚ ਨਾ ਮਰਾਸੀ ਜਾਵੇ, ਮਰਾਸੀ ਕੌਮ ਤੈਨੂੰ ਪਤਾ ਬਹੁਤ ਸ਼ਰਾਰਤੀ ਹੁੰਦੀ ਆ ਤੇ ਤੇਜ਼ ਹੁੰਦੀ ਆ ਹਨਾ।
ਅੱਛਾ। ਬਾਹਲੀ ਤੇਜ਼ ਹੁੰਦੀ ਹੈ।
ਹਾਂ, ਮਰਾਸੀ ਦੇ ਘਰੇ ਕਿਰਾਂ ਕਹਿੰਦੇ ਚੋਰ ਆ ਗਏ।
ਅੱਛਾ।
ਮਰਾਸੀ ਲਿਆਏ ਛਾਪ, ਵਿਆਹ ਚੋਂ ਪਾਈ ਸੀ ਕਿਸੇ ਨੇ।
ਹੂੰ।
ਚੋਰਾਂ ਨੂੰ ਪਤਾ ਲੱਗ ਗਿਆ ਵੀ ਮਰਾਸੀ ਨੂੰ ਛਾਪ ਪਾਈ ਆ, ਵੀ ਛਾਪ ਲਿਆਉਣੇ ਚੱਕ ਕੇ।
ਹਾਂ। ਹੂੰ।
ਮਰਾਸੀ ਨੂੰ ਪਤਾ ਲੱਗ ਗਿਆ ਵੀ ਕੋਈ ਛਾਪ ਲੈਣ ਆ ਗਿਆ, ਚੋਰ ਆ ਗਏ।
ਹਾਂ ਹਾਂ
ਮਰਾਸੀ ਨੇ ਹੌਲੀ ਕਿਤੇ ਕਿ ਦਾਦੀ ਨੂੰ ਕਿਹਾ, ਕਹਿੰਦਾ ਮੈਂ ਤੈਨੂੰ ਐਂ ਪੁੱਛੂ ਤੇ ਐਂ ਕਹਿਦੀ। ਕਹਿੰਦੀ ਚੰਗਾ।
ਹਾਂ।
ਉਹ ਕਹਿੰਦਾ ਦਾਦੀ ਜਿਹੜੀ ਮੈਂ ਛਾਪ ਲਿਆਇਆ ਸੀ ਸਾਂਭਤੀ ਸੀ, ਚੋਰ ਨਾ ਲੈ ਜਾਣ।
ਹਾਂ।
ਉਹ ਕਹਿੰਦੀ ਚੋਰ ਤਾਂ ਭੁੱਲ ਹੀ ਜਾਣ।
ਹਾਂ।
ਪਰ ਬਾ ਕਹਿੰਦਾ ਕਿੱਥੇ ਰੱਖੀ ਆ?
ਹਾਂ।
ਕਹਿੰਦੀ ਉਹਦਾ ਜਿਹੜੇ ਬਾਹਰ ਆਪਣੀ ਨਿੰਮ ਆ ਨਾ ਘਰੋਂ ਬਾਹਰ, ਉਹਦੇ ਕੁੱਜਾ ਨਹੀਂ, ਉਹਦੇ 'ਚ ਰੱਖਤੀ ਮੈਂ।
ਹਾਂ। ਹਾਂ। ਅੱਛਾ।
ਚੋਰ ਕਹਿੰਦੇ ਆ ਜਾ, ਉਹਦਾ ਬਾਹਰ ਹੀ ਪਈ ਆ।
ਇਹ ਤਾਂ ਬਾਹਰ ਹੀ ਪਈ ਆ। ਹਾਂ ਹਾਂ।
ਹਾਂ, ਚੜ ਗਏ ਦਰਖਤ ਤੇ। ਹੁਣ ਉਹਦੇ ਸੀ ਭਰਿੰਡਾਂ ਦਾ ਖੱਖਰ, ਉਹਨੇ ਜਾ ਕੇ ਹੱਥ ਪਾ ਲਿਆ ਵਿੱਚ।
ਅੱਛਾ। ਕੁੱਜੇ ਚ।
ਹਾਂ, ਜਦੋਂ ਲੜ ਗਈਆਂ ਮੱਖੀਆਂ, ਜਦੋਂ ਪਈਆਂ ਚੀਕਾਂ, ਠੀਕ ਹੈ, ਜਦੋਂ ਚੀਕਾਂ ਪਈਆਂ ਤੇ ਮਰਾਸੀ ਬੋਲਦਾ, ਬਾਈ ਜੀ ਜੇ ਭੀੜੀ ਆ ਤੇਲ ਲਾ ਦਿਓ, ਕਹਿੰਦਾ ਤੰਗ ਨਾ ਹੋਵੋ, ਕਹਿੰਦਾ ਤੇਲ ਲਾ ਕੇ ਪਾ ਲਓ।
ਹਾਂ ਹਾਂ। ਹਾਂ। ਅੱਛਾ। ਹਾਂ।
ਭੱਜ ਗਏ ਉਹ।
ਅੱਛਾ।